ਸੋ ਅੱਜ ਤੜਕਸਾਰ ਹੀ ED ਦੀ ਰੇਡ ਆ ਜਿਹੜੀ ਮੇਰੇ ਘਰੇ ਪਈ ਆ, ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਲੋਕ 5-7 ਸਾਲਾਂ ਦੇ ਵਿੱਚ ਵਿੱਚ ਕਰੋੜਾਂ ਰੁਪਏ ਦੀ ਜਾਇਦਾਦ ਬਣਾ ਗਏ ਆ, ਇਹ ED ਉਹਨਾਂ ਦੇ ਘਰੇ ਕਿਉਂ ਨਹੀਂ ਪਈ? ਮੇਰੇ ਘਰੇ ਕਿਉਂ ED ਦੀ ਰੇਡ ਪਈ ਆ ਤੇ ਕਿਸ ਨੇ ਪਵਾਈ ਆ? ਸੋ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੁੰਦਾ, ED ਨੂੰ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਇੱਕ ਮੱਧ ਵਰਗੀ ਪਰਿਵਾਰ ਦੇ ਵਿੱਚੋਂ ਛੋਟੇ ਕਿਸਾਨ ਆ, ਅਸੀਂ ਖੇਤੀ ਕਰਕੇ ਆਪਦਾ ਘਰ ਪਾਲਦੇ ਆ, ਤੇ ਜੇ ਕਿਸੇ ਨੂੰ ਕੋਈ ਤੰਗੀ ਆ ਸਾਡੇ ਤੋਂ, ਤਾਂ ਸਾਡੇ ਨਾਲ ਸਿੱਧੀ ਗੱਲ ਕਰੇ, ਸਾਡੇ ਨਾਲ ਆ ਕੇ ਗੱਲ ਕਰੇ, ਬੈਠ ਕੇ ਗੱਲ ਕਰ ਲਵੇ। ਅਸੀਂ ਮਿਹਨਤ ਕਰਨ ਵਾਲੇ 8-10 ਕਿੱਲਿਆਂ ਵਾਲੇ ਕਿਸਾਨ ਆ। ਸਾਡੇ ਘਰੋਂ ਅੱਜ ਸਵੇਰ ਦੇ ED ਨੇ ਅਲਮਾਰੀਆਂ ਕੀ, ਪੇਟੀਆਂ ਕੀ, ਜੋ ਵੀ ਲੀੜਾ ਕੱਪੜਾ ਸੀ ਸਾਰਾ ਕੁਝ ਫਰੋਲਿਆ, ਪਰ ਮਿਲਣਾ ਕੁਝ ਨਹੀਂ ਹੈ। ਮੈਂ ਫੇਰ ਦੁਬਾਰਾ ਤੋਂ ਕਹਿ ਦਿਆਂ ਕਿ ਮਿਲਣਾ ਕੁਝ ਨਹੀਂ ਹੈ। ਸੋ ਇਹ ਜਿਹੜੀਆਂ ਕੋਝੀਆਂ ਸਾਜ਼ਿਸ਼ਾਂ ਘੜੀਆਂ ਜਾ ਰਹੀਆਂ ਮੇਰੇ ਖਿਲਾਫ, ਕਿਉਂਕਿ ਅਸੀਂ ਸੰਯੁਕਤ ਕਿਸਾਨ ਮੋਰਚੇ ਦੀਆਂ 32 ਜਥੇਬੰਦੀਆਂ ਦੇ ਵਿੱਚ ਹਾਂ, ਤੇ ਜਿਹੜੀ ਇਹ BJP ਸਰਕਾਰ ਆ ਜਾਂ ਪੰਜਾਬ ਦੀ ਸਰਕਾਰ ਆ, ਇਹ ਕਿਸਾਨਾਂ ਤੇ ਬਹੁਤ ਹੀ ਜ਼ਿਆਦਾ ਤਸ਼ੱਦਦ ਕਰ ਰਹੀ ਹੈ ਪਿਛਲੇ ਲੰਮੇ ਸਮੇਂ ਤੋਂ। ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਸਰਕਾਰਾਂ ਆਪਦਾ ਕੰਮ ਕਰਨ ਤੇ ਸਾਨੂੰ ਕਿਸਾਨਾਂ ਨੂੰ, ਕਿਸਾਨ ਆਗੂਆਂ ਨੂੰ ਆਪਦਾ ਕੰਮ ਕਰ ਲੈਣ ਦੇ। ਸੋ ਅੱਜ ਤੜਕਸਾਰ ਹੀ ED ਦੀ ਰੇਡ ਆ ਜਿਹੜੀ ਮੇਰੇ ਘਰੇ ਪਈ ਆ, ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਲੋਕ 5-7 ਸਾਲਾਂ ਦੇ ਵਿੱਚ ਵਿੱਚ ਕਰੋੜਾਂ ਰੁਪਏ ਦੀ ਜਾਇਦਾਦ ਬਣਾ ਗਏ ਆ, ਇਹ ED ਉਹਨਾਂ ਦੇ ਘਰੇ ਕਿਉਂ ਨਹੀਂ ਪਈ? ਮੇਰੇ ਘਰੇ ਕਿਉਂ ED ਦੀ ਰੇਡ ਪਈ ਆ ਤੇ ਕਿਸ ਨੇ ਪਵਾਈ ਆ? ਸੋ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੁੰਦਾ, ED ਨੂੰ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਇੱਕ ਮੱਧ ਵਰਗੀ ਪਰਿਵਾਰ ਦੇ ਵਿੱਚੋਂ ਛੋਟੇ ਕਿਸਾਨ ਆ, ਅਸੀਂ ਖੇਤੀ ਕਰਕੇ ਆਪਦਾ ਘਰ ਪਾਲਦੇ ਆ, ਤੇ ਜੇ ਕਿਸੇ ਨੂੰ ਕੋਈ ਤੰਗੀ ਆ ਸਾਡੇ ਤੋਂ, ਤਾਂ ਸਾਡੇ ਨਾਲ ਸਿੱਧੀ ਗੱਲ ਕਰੇ, ਸਾਡੇ ਨਾਲ ਆ ਕੇ ਗੱਲ ਕਰੇ, ਬੈਠ ਕੇ ਗੱਲ ਕਰ ਲਵੇ। ਅਸੀਂ ਮਿਹਨਤ ਕਰਨ ਵਾਲੇ 8-10 ਕਿੱਲਿਆਂ ਵਾਲੇ ਕਿਸਾਨ ਆ। ਸਾਡੇ ਘਰੋਂ ਅੱਜ ਸਵੇਰ ਦੇ ED ਨੇ ਅਲਮਾਰੀਆਂ ਕੀ, ਪੇਟੀਆਂ ਕੀ, ਜੋ ਵੀ ਲੀੜਾ ਕੱਪੜਾ ਸੀ ਸਾਰਾ ਕੁਝ ਫਰੋਲਿਆ, ਪਰ ਮਿਲਣਾ ਕੁਝ ਨਹੀਂ ਹੈ। ਮੈਂ ਫੇਰ ਦੁਬਾਰਾ ਤੋਂ ਕਹਿ ਦਿਆਂ ਕਿ ਮਿਲਣਾ ਕੁਝ ਨਹੀਂ ਹੈ। ਸੋ ਇਹ ਜਿਹੜੀਆਂ ਕੋਝੀਆਂ ਸਾਜ਼ਿਸ਼ਾਂ ਘੜੀਆਂ ਜਾ ਰਹੀਆਂ ਮੇਰੇ ਖਿਲਾਫ, ਕਿਉਂਕਿ ਅਸੀਂ ਸੰਯੁਕਤ ਕਿਸਾਨ ਮੋਰਚੇ ਦੀਆਂ 32 ਜਥੇਬੰਦੀਆਂ ਦੇ ਵਿੱਚ ਹਾਂ, ਤੇ ਜਿਹੜੀ ਇਹ BJP ਸਰਕਾਰ ਆ ਜਾਂ ਪੰਜਾਬ ਦੀ ਸਰਕਾਰ ਆ, ਇਹ ਕਿਸਾਨਾਂ ਤੇ ਬਹੁਤ ਹੀ ਜ਼ਿਆਦਾ ਤਸ਼ੱਦਦ ਕਰ ਰਹੀ ਹੈ ਪਿਛਲੇ ਲੰਮੇ ਸਮੇਂ ਤੋਂ। ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਸਰਕਾਰਾਂ ਆਪਦਾ ਕੰਮ ਕਰਨ ਤੇ ਸਾਨੂੰ ਕਿਸਾਨਾਂ ਨੂੰ, ਕਿਸਾਨ ਆਗੂਆਂ ਨੂੰ ਆਪਦਾ ਕੰਮ ਕਰ ਲੈਣ ਦੇ। ਸੋ ਅੱਜ ਤੜਕਸਾਰ ਹੀ ED ਦੀ ਰੇਡ ਆ ਜਿਹੜੀ ਮੇਰੇ ਘਰੇ ਪਈ ਆ, ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਲੋਕ 5-7 ਸਾਲਾਂ ਦੇ ਵਿੱਚ ਵਿੱਚ ਕਰੋੜਾਂ ਰੁਪਏ ਦੀ ਜਾਇਦਾਦ ਬਣਾ ਗਏ ਆ, ਇਹ ED ਉਹਨਾਂ ਦੇ ਘਰੇ ਕਿਉਂ ਨਹੀਂ ਪਈ? ਮੇਰੇ ਘਰੇ ਕਿਉਂ ED ਦੀ ਰੇਡ ਪਈ ਆ ਤੇ ਕਿਸ ਨੇ ਪਵਾਈ ਆ? ਸੋ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੁੰਦਾ, ED ਨੂੰ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਇੱਕ ਮੱਧ ਵਰਗੀ ਪਰਿਵਾਰ ਦੇ ਵਿੱਚੋਂ ਛੋਟੇ ਕਿਸਾਨ ਆ, ਅਸੀਂ ਖੇਤੀ ਕਰਕੇ ਆਪਦਾ ਘਰ ਪਾਲਦੇ ਆ, ਤੇ ਜੇ ਕਿਸੇ ਨੂੰ ਕੋਈ ਤੰਗੀ ਆ ਸਾਡੇ ਤੋਂ, ਤਾਂ ਸਾਡੇ ਨਾਲ ਸਿੱਧੀ ਗੱਲ ਕਰੇ, ਸਾਡੇ ਨਾਲ ਆ ਕੇ ਗੱਲ ਕਰੇ, ਬੈਠ ਕੇ ਗੱਲ ਕਰ ਲਵੇ। ਅਸੀਂ ਮਿਹਨਤ ਕਰਨ ਵਾਲੇ 8-10 ਕਿੱਲਿਆਂ ਵਾਲੇ ਕਿਸਾਨ ਆ। ਸਾਡੇ ਘਰੋਂ ਅੱਜ ਸਵੇਰ ਦੇ ED ਨੇ ਅਲਮਾਰੀਆਂ ਕੀ, ਪੇਟੀਆਂ ਕੀ, ਜੋ ਵੀ ਲੀੜਾ ਕੱਪੜਾ ਸੀ, ਸਾਰਾ ਕੁਝ ਫਰੋਲਿਆ, ਪਰ ਮਿਲਣਾ ਕੁਝ ਨਹੀਂ ਹੈ। ਮੈਂ ਫੇਰ ਦੁਬਾਰਾ ਤੋਂ ਕਹਿ ਦਿਆਂ ਕਿ ਮਿਲਣਾ ਕੁਝ ਨਹੀਂ ਹੈ। ਸੋ ਇਹ ਜਿਹੜੀਆਂ ਕੋਝੀਆਂ ਸਾਜ਼ਿਸ਼ਾਂ ਘੜੀਆਂ ਜਾ ਰਹੀਆਂ ਮੇਰੇ ਖਿਲਾਫ, ਕਿਉਂਕਿ ਅਸੀਂ ਸੰਯੁਕਤ ਕਿਸਾਨ ਮੋਰਚੇ ਦੀਆਂ 32 ਜਥੇਬੰਦੀਆਂ ਦੇ ਵਿੱਚ ਹਾਂ, ਤੇ ਜਿਹੜੀ ਇਹ ਬੀਜੇਪੀ ਸਰਕਾਰ ਆ ਜਾਂ ਪੰਜਾਬ ਦੀ ਸਰਕਾਰ ਆ, ਇਹ ਕਿਸਾਨਾਂ ਤੇ ਬਹੁਤ ਹੀ ਜ਼ਿਆਦਾ ਤਸ਼ੱਦਦ ਕਰ ਰਹੀ ਹੈ ਪਿਛਲੇ ਲੰਮੇ ਸਮੇਂ ਤੋਂ। ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਸਰਕਾਰਾਂ ਆਪਦਾ ਕੰਮ ਕਰਨ ਤੇ ਸਾਨੂੰ ਕਿਸਾਨਾਂ ਨੂੰ, ਕਿਸਾਨ ਆਗੂਆਂ ਨੂੰ ਆਪਦਾ ਕੰਮ ਕਰ ਲੈਣ ਦੇ।